ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ। ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖ ਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ।
ਪੰਜਾਬ ਦੇ ਵਿੱਚ ਜਦੋਂ ਵੀ ਕੋਈ ਬਿਪਤਾ ਐਂਟਰ ਕਰਦੀ ਹੈ ਜਾਂ ਬਿਪਤਾ ਦਾ ਸ਼ਿਕਾਰ ਪੰਜਾਬ ਹੁੰਦਾ ਹੈ, ਤਾਂ ਬਹੁਤ ਸਾਰੇ ਲੋਕ ਹੈ ਉਹ ਪੰਜਾਬ ਦੀ ਮਦਦ ਕਰਨ ਲਈ ਆਪਣਾ ਤਨ ਮਨ ਧਨ ਜਿਹੜਾ ਉਹ ਕੁਰਬਾਨ ਕਰ ਦਿੰਦੇ ਨੇ। ਔਰ ਕਿਉਂਕਿ ਇਸੇ ਕਰਕੇ ਕਰਦੇ ਨੇ ਕਿਉਂਕਿ ਪੰਜਾਬੀ ਬੇਸ਼ੱਕ ਕਿਸੇ ਸਟੇਟ ਵਿੱਚ ਹੋਵੇ, ਕਿਸੇ ਦੇਸ਼ ਵਿੱਚ ਹੋਵੇ, ਜਿੱਥੇ ਵੀ ਕੋਈ ਕੁਦਰਤੀ ਆਫਤ ਦਾ ਸ਼ਿਕਾਰ ਲੋਕ ਹੋਏ ਹੋਣ, ਪੰਜਾਬੀ ਪਹਿਲਾਂ ਉਹਨਾਂ ਸ਼ਿਕਾਰ ਹੋਏ ਲੋਕਾਂ ਦੀ ਮਦਦ ਲਈ ਪਹੁੰਚਦੇ ਨੇ। ਔਰ ਅੱਜ ਪੰਜਾਬ ਦੇ ਵਿੱਚ ਹੜ੍ਹ ਦੀ ਜਿਹੜੀ ਮਾਰ ਹੈ ਉਹ ਪੂਰੀ ਤਰ੍ਹਾਂ ਨਜ਼ਰ ਆ ਰਹੀ ਹੈ ਔਰ ਇਸ ਹੜ੍ਹ ਦੀ ਮਾਰ ਦੇ ਵਿੱਚ ਮਦਦ ਵਾਸਤੇ ਪੰਜਾਬੀ ਦੇ ਬਹੁਤ ਸਾਰੇ ਕਲਾਕਾਰ ਜਿਹੜੇ ਨੇ ਉਹ ਉੱਭਰ ਕੇ ਸਾਹਮਣੇ ਆਏ ਨੇ। ਦੋਸਤੋ ਸਤਿ ਸ੍ਰੀ ਅਕਾਲ, ਮੈਂ ਸੋਮ ਸਹੋਤਾ, ਤੁਸੀਂ ਵੇਖ ਰਹੇ ਹੋ ਚੈਨਲ POSU-NAMA, POSU-NAMA ਯਾਨੀ ਕਿ ਪਾਵਰ ਆਫ ਸੋਸ਼ਲ ਯੂਨਿਟੀ। ਜਦੋਂ ਜਦੋਂ ਵੀ ਪੰਜਾਬ ਤੇ ਕੋਈ ਮੁਸ਼ਕਲ ਆਉਂਦੀ ਹੈ ਤੇ ਪੰਜਾਬ ਦੀ ਮਦਦ ਕਰਨ ਵਾਸਤੇ ਪੰਜਾਬੀ ਤਾਂ ਉੱਠਦੇ ਉੱਠਦੇ ਨੇ, ਲੇਕਿਨ ਬਹੁਤ ਸਾਰੇ ਅਜਿਹੇ ਲੋਕ ਨੇ ਜੋ ਬਾਹਰੋਂ ਵੀ ਮਦਦ ਭੇਜਦੇ ਨੇ, ਕਿਉਂਕਿ ਇਹ ਅਕਾਲ ਪੁਰਖ ਦੀ ਬਖਸ਼ਿਸ਼ ਹੈ ਕਿ ਪੰਜਾਬੀ ਮਦਦ ਲਈ ਹਮੇਸ਼ਾ ਜਾਣੇ ਜਾਂਦੇ ਨੇ। ਅੱਜ ਪੰਜਾਬੀ ਦੇ ਨਾਮਵਰ ਗਾਇਕ ਜਸਵੀਰ ਜੱਸੀ ਨੇ ਇੱਕ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਖੂਬ ਉਸ ਦੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਉਹਨਾਂ ਨੇ ਪ੍ਰੈਜ਼ੈਂਟ ਸਥਿਤੀ ਤੋਂ ਜਾਣੂ ਹੋ ਕੇ ਆਵਾਮ ਦੇ ਨਾਲ ਡਾਇਰੈਕਟ ਗੱਲਬਾਤ ਕੀਤੀ ਹੈ ਔਰ ਉਹਨਾਂ ਨੇ ਬਹੁਤ ਸਾਰੇ ਕਲਾਕਾਰਾਂ ਦਾ ਜ਼ਿਕਰ ਕੀਤਾ ਹੈ ਜਿਨ੍ਹਾਂ ਨੇ ਪ੍ਰੈਜ਼ੈਂਟ ਸਥਿਤੀ ਨੂੰ ਮੱਦੇਨਜ਼ਰ ਰੱਖਦਿਆਂ ਹੋਇਆਂ ਬਹੁਤ ਸਾਰੀ ਮਦਦ, ਬੇਸ਼ੱਕ ਉਹ ਫਾਈਨੈਂਸ਼ੀਅਲ ਮਦਦ ਹੈ ਜਾਂ ਬੋਟਸ ਦੀ ਮਦਦ ਹੈ, ਸਾਜੋ ਸਮਾਨ ਦੀ ਮਦਦ ਹੈ, ਖਾਣ ਪੀਣ ਦੀ ਮਦਦ ਹੈ। ਮਤਲਬ ਜੇ ਪਸ਼ੂਆਂ ਦੇ ਚਾਰੇ ਦੀ ਗੱਲ ਕਰੀਏ ਤੇ ਤੂੜੀ ਦਾ ਭਰੇ ਹੋਏ ਟਰੱਕਾਂ ਦੀ ਗੱਲ ਕਰ ਲਈਏ ਤਾਂ ਪੰਜਾਬੀ ਗਾਇਕਾਂ ਨੇ ਇਸ ਵਿਪਤਾ ਦੇ ਵਿੱਚ ਦਿਲ ਖੋਲ ਕੇ ਪੰਜਾਬੀ, ਉਹ ਪੰਜਾਬੀ ਜੋ ਇਸ ਵਿਪਤਾ ਦਾ ਸ਼ਿਕਾਰ ਹੋਏ ਨੇ, ਉਹਨਾਂ ਦੀ ਉਹਨਾਂ ਨੇ ਮਦਦ ਕੀਤੀ ਹੈ। ਹਾਲਾਂਕਿ ਹਰਭਜਨ ਮਾਨ ਬਾਰੇ ਵੀ ਜੱਸੀ ਜੀ ਨੇ ਦੱਸਿਆ ਕਿ ਤਬੀਅਤ ਠੀਕ ਨਾ ਹੋਣ ਦੇ ਬਾਵਜੂਦ ਉਹ ਫੋਨ ਤੇ ਇਨ ਟੱਚ ਹੈ ਕਿ ਮੈਂ ਕੀ ਕਰ ਸਕਦਾ, ਮੈਨੂੰ ਜ਼ਰੂਰ ਦੱਸੋ। ਕਿਉਂਕਿ ਪੰਜਾਬੀ ਹੋਣ ਦੇ ਨਾਤੇ, ਕਿਉਂਕਿ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ ਤੇ ਪੰਜਾਬੀ ਜਿਹੜੇ ਪੂਰੇ ਸੰਸਾਰ ਦੇ ਵਿੱਚ ਵਸੇ ਹੋਏ ਨੇ ਔਰ ਜਿੱਥੇ ਵਸੇ ਹੋਏ ਨੇ ਉਹਨਾਂ ਨੇ ਆਪਣੀ ਪੰਜਾਬੀਅਤ ਦੇ ਔਰ ਪੰਜਾਬੀ ਹੋਣ ਦੇ ਮਾਣ ਦੇ ਜਿਹੜੇ ਝੰਡੇ ਉਹ ਗੱਡੇ ਹੋਏ ਨੇ। ਅੱਜ ਪੰਜਾਬ ਦੇ ਵਿੱਚ ਤੁਸੀਂ ਦੇਖੋ ਕਿ ਕੱਲ ਵੀ ਅਸੀਂ ਸਤਲੁਜ ਦਰਿਆ ਤੇ ਜਦੋਂ ਜਾ ਰਹੇ ਸੀਗੇ ਕਿਸੇ ਨਿਊਜ਼ ਨੂੰ ਕਵਰ ਕਰਨ ਵਾਸਤੇ, ਤਾਂ ਸਤਲੁਜ ਦਰਿਆ ਦਾ ਜਿਹੜਾ ਸਤਰ ਹੈ, ਜਿਹੜੀ ਰੇਲਵੇ ਟਰੈਕ ਉੱਪਰ ਦੀ ਲੰਘਦੀ ਹੈ, ਉਹ ਵੀ ਤਕਰੀਬਨ ਤਕਰੀਬਨ ਬਹੁਤ ਹੀ ਘੱਟ ਫਰਕ ਹੈ, ਉਹ ਵੀ ਮਤਲਬ ਜਿਹੜੀ ਹੈ ਉਹ ਪਾਣੀ ਦੇ ਉਸ ਵਹਾਅ ਦੇ ਵਿੱਚ ਆ ਸਕਦੀ ਹੈ। ਕਾਫੀ ਜ਼ਿਆਦਾ ਡਰ ਵੀ ਲੱਗਾ, ਲੋਕ ਜਿਹੜੇ ਵੀਡੀਓ ਬਣਾ ਰਹੇ ਸੀ, ਹੋਰ ਵੀ ਮਤਲਬ ਸਭ ਕੁਝ ਜੋ ਤੁਹਾਨੂੰ ਪਤਾ ਹੀ ਹੈ ਕਿ ਲੋਕ ਤਾਂ ਖਾਸ ਕਰਕੇ ਖੜੇ ਹੋ ਕੇ ਉਸ ਨਜ਼ਾਰੇ ਨੂੰ ਵੇਖਦੇ ਨੇ, ਪਰ ਜਿਨ੍ਹਾਂ ਦਾ ਨੁਕਸਾਨ ਹੋਇਆ ਹੈ ਜ਼ਰਾ ਉਹਨਾਂ ਦਾ ਆਪਾਂ ਦੁੱਖ ਦੇਖੀਏ ਤਾਂ ਸ਼ਾਇਦ ਉਹ ਦੁਖੀ ਲੋਕ ਜਿਹੜੇ ਨੇ ਉਹ ਆਪਣੀ ਜ਼ੁਬਾਨ ਚੋਂ ਸ਼ਬਦ ਵੀ ਨਹੀਂ ਕੱਢ ਸਕਦੇ। ਸੋ ਅੱਜ ਜਸਵੀਰ ਜੱਸੀ ਦਾ ਮੈਂ ਵੀਡੀਓ ਪੂਰੇ ਦਾ ਪੂਰਾ ਦਿਖਾਵਾਂਗਾ ਆਪ ਜੀ ਨੂੰ, ਜਿਸ ਦੇ ਵਿੱਚ ਉਹਨਾਂ ਨੇ ਬਾਕੀਆਂ ਨੂੰ ਵੀ ਅਪੀਲ ਕੀਤੀ ਹੈ ਔਰ ਪੰਜਾਬੀ ਜਿਹੜੇ ਹੈ ਉਹ ਮਦਦ ਕਰਨਾ ਜਾਣਦੇ ਹੈ, ਮਦਦ ਲੈਣਾ ਨਹੀਂ ਜਾਣਦੇ। ਲੇਕਿਨ ਪੰਜਾਬੀਆਂ ਦਾ ਇਹ ਸੁਭਾਅ ਹੈ ਕਿ ਜਦੋਂ ਵੀ ਉਹਨਾਂ ਦਾ ਹੱਥ ਉੱਠੇਗਾ ਤੇ ਦਾਨ ਦੇਣ ਲਈ ਉੱਠੇਗਾ, ਦਾਨ ਲੈਣ ਲਈ ਨਹੀਂ ਉੱਠਦਾ। ਲੇਕਿਨ ਇਸ ਬਿਪਤਾ ਦੀ ਘੜੀ ਦੇ ਵਿੱਚ ਜਦੋਂ ਕੁਦਰਤੀ ਕੋਈ ਆਫਤ ਆਉਂਦੀ ਹੈ ਤਾਂ ਉਸ ਵੇਲੇ ਜਿਹੜੀਆਂ ਜ਼ਰੂਰਤਾਂ ਨੇ ਉਹ ਤਾਂ ਉਸੇ ਤਰ੍ਹਾਂ ਬਰਕਰਾਰ ਰਹਿੰਦੀਆਂ ਨੇ। ਉਹਨਾਂ ਨੂੰ ਪੂਰਾ ਕਰਨ ਵਾਸਤੇ ਕਈ ਵਾਰ ਸਾਨੂੰ ਆਪਣੀ ਜ਼ਿੰਦਗੀ ਦਾ ਕੰਪਰੋਮਾਈਜ਼ ਵੀ ਕਰਨਾ ਪੈਂਦਾ ਹੈ। ਹਾਲਾਂਕਿ ਪੰਜਾਬੀ ਦੇ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ 'ਚ ਗਿੱਪੀ ਗਰੇਵਾਲ ਹੈ ਔਰ ਇਹੀ ਦੱਸਿਆ ਜਾ ਰਿਹਾ ਕਿ ਉਹਨਾਂ ਨੇ ਤੂੜੀ ਦੇ ਟਰੱਕ ਭੇਜੇ ਨੇ, ਔਰ ਮੀਕਾ ਹੈ, ਵਿੱਕੀ ਕੌਸ਼ਲ ਹੈ, ਦਿਲਜੀਤ ਦੋਸਾਂਝ ਹੈ, ਜਿਨ੍ਹਾਂ ਨੇ ਪੰਜਾਬ ਦੇ ਦਸ ਪਿੰਡ ਜਿਹੜੇ ਗੋਦ ਲਿੱਤੇ ਨੇ ਔਰ ਪਿਛਲੇ ਦਿਨੀ ਉਹਨਾਂ ਨੇ ਕਾਫੀ ਜ਼ਿਆਦਾ ਅਮਾਉਂਟ ਵੀ ਜਿਹੜੀ ਹੈ ਉਹ ਦਿੱਤੀ ਹੈ ਤਾਂ ਕਿ ਇਸ ਹੜ੍ਹ ਪ੍ਰਭਾਵਿਤ ਏਰੀਏ ਦੇ ਜਿਹੜੇ ਲੋਕ ਹੈ ਉਹਨਾਂ ਨੂੰ ਸਹੀ ਸਲਾਮਤ ਇਹ ਜਿਹੜੇ ਪੈਸੇ ਹੈ ਉਹ ਪਹੁੰਚ ਸਕਣ। ਹੁਣ ਦੋਸਤੋ ਸਵਾਲ ਇੱਥੇ ਹੈ ਕਿ ਇਹ ਜਿਹੜੀ ਮਦਦ ਭੇਜੀ ਜਾ ਰਹੀ ਹੈ ਕੀ ਉਹਨਾਂ ਲੋਕਾਂ ਤੱਕ ਠੀਕ ਠਾਕ ਪਹੁੰਚੇਗੀ ਜਿਹੜੇ ਲੋਕ ਸੱਚਮੁੱਚ ਇਸ ਬਿਪਤਾ ਦਾ ਸ਼ਿਕਾਰ ਹੋਏ ਨੇ? ਜੇ ਆਪਾਂ ਕਹਿ ਦਈਏ ਕਿ ਉਹਨਾਂ ਲੋਕਾਂ ਦੇ ਮਕਾਨ ਜਿਨ੍ਹਾਂ ਦੇ ਇਸ ਟਾਈਮ ਮਤਲਬ ਹਾਲਾਤ ਇਹ ਬਣੇ ਪਏ ਨੇ ਕਿ ਜਿਹੜੇ ਗਰੀਬ ਕੱਚੇ ਮਕਾਨ ਨੇ, ਜਿਨ੍ਹਾਂ ਦੇ ਘਰਾਂ ਦੇ ਦਰਵਾਜ਼ੇ ਤੱਕ ਨਹੀਂ ਲੱਗੇ, ਛੱਤਾਂ ਨੀਚੇ ਦੀਆਂ ਨੀਚੇ ਹੀ ਆ ਗਈਆਂ ਔਰ ਦੀਵਾਰਾਂ ਜਿਹੜੀਆਂ ਕੱਚੀਆਂ ਹੋਣ ਕਰਕੇ ਉਹ ਉੱਥੇ ਹੀ ਬੈਠ ਗਈਆਂ, ਉਹਨਾਂ ਲੋਕਾਂ ਬਾਰੇ ਕੀ ਮਤਲਬ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਇਹੋ ਜਿਹੀ ਮਦਦ ਉਹਨਾਂ ਲੋਕਾਂ ਤੱਕ ਪਹੁੰਚੇਗੀ ਜਾਂ ਨਹੀਂ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਜਾਣਗੇ ਜਾਂ ਨਹੀਂ? ਇਹ ਸਵਾਲੀਆ ਨਿਸ਼ਾਨ ਹੈ, ਕਿਉਂਕਿ ਲੋਕ ਇਹ ਕਹਿੰਦੇ ਨੇ ਕਿ ਮਦਦ ਤਾਂ ਬਹੁਤ ਆਉਂਦੀ ਹੈ ਪਰ ਲੱਗਦੀ ਬਹੁਤ ਘੱਟ ਹੈ। ਔਰ ਦੋਸਤੋ, ਇੱਕ ਗੱਲ ਤਾਂ ਸਾਫ਼ ਹੈ, ਜਿਸ ਸ਼ਖਸ ਨੇ ਇਹਨਾਂ ਦਿਨਾਂ ਦੇ ਵਿੱਚ ਇੱਕ ਮਤਲਬ ਪੈਸੇ ਦੀ ਵੀ ਹੇਰਾਫੇਰੀ ਕਰ ਲਈ, ਉਹਨਾਂ ਲੋਕਾਂ ਤੱਕ ਉਹ ਪੈਸਾ ਨਾ ਪਹੁੰਚਿਆ ਜਿਨ੍ਹਾਂ ਨੂੰ ਸੱਚਮੁੱਚ ਜ਼ਰੂਰਤ ਹੈ, ਤੇ ਉਸ ਤੋਂ ਵੱਡਾ ਪਾਪੀ ਕੋਈ ਵੀ ਨਹੀਂ ਹੋ ਸਕਦਾ। ਇਹ ਆਵਾਮ ਕਹਿ ਰਹੀ ਹੈ, ਲੋਕ ਕੁਰਲਾ ਰਹੇ ਨੇ ਕਿ ਸਾਡੇ ਤੱਕ ਮਦਦ ਬਹੁਤ ਘੱਟ ਪਹੁੰਚਦੀ ਹੈ। ਹਾਲਾਂਕਿ ਜੇ ਮੈਂ ਦੂਜੇ ਪਾਸੇ ਗੱਲ ਕਰਾਂ ਤੇ ਪ੍ਰਸ਼ਾਸਨ ਜਿਹੜਾ ਹੈ ਉਹ ਅੱਡੀ ਚੁੱਕ ਜ਼ੋਰ ਲੱਗਾ ਹੋਇਆ ਹੈ ਉਹਨਾਂ ਦਾ ਵੀ, ਉਹ ਵੀ ਪੱਬਾਂ ਭਾਰ ਹੋਏ ਪਏ ਨੇ। ਪ੍ਰਸ਼ਾਸਨ ਹੈ ਔਰ ਮਾਨਯੋਗ ਡੀਸੀ ਸਾਹਿਬ ਨੇ, ਜਿੰਨੇ ਵੀ ਪੰਜਾਬ ਦੇ ਜ਼ਿਲ੍ਹੇ ਨੇ ਉਹਨਾਂ ਦੇ ਮਾਨਯੋਗ ਡੀਸੀ ਸਾਹਿਬ ਦਿਨ ਰਾਤ ਇੱਕ ਕਰ ਰਹੇ ਨੇ, ਲੋਕਾਂ ਤੱਕ ਪਹੁੰਚ ਕਰ ਰਹੇ ਨੇ, ਨੰਬਰ ਜਾਰੀ ਕੀਤੇ ਹੋਏ ਨੇ। ਇਸ ਦੇ ਬਾਵਜੂਦ ਪੰਜਾਬੀ ਸਿੰਗਰਾਂ ਦਾ ਇਹ ਜਿਹੜਾ ਇਕੱਠ ਹੈ, ਇਕੱਠੇ ਹੋ ਕੇ ਮਦਦ ਕਰਨਾ, ਇਹ ਆਪਣੇ ਆਪ ਵਿੱਚ ਇੱਕ ਬਹੁਤ ਵੱਡੀ ਮਤਲਬ ਕਹਿ ਸਕਦੇ ਆ ਕਿ ਤਾਰੀਫ ਦੇ ਕਾਬਲ ਨੇ ਇਹ ਲੋਕ। ਜਸਵੀਰ ਜੱਸੀ ਜੀ ਨੇ ਆਪਣੀ ਵੀਡੀਓ ਦੇ ਵਿੱਚ ਹੋਰ ਕੀ ਗੱਲਾਂ ਬਾਤਾਂ ਕੀਤੀਆਂ ਨੇ, ਆਓ ਮਾਰਦੇ ਹਾਂ ਇੱਕ ਨਜ਼ਰ।
ਸਤਿ ਸ਼੍ਰੀ ਅਕਾਲ ਜੀ। ਮੈਂ ਕੱਲ੍ਹ ਤੋਂ ਇੱਕ ਗੱਲ ਸੋਚ ਰਿਹਾ ਸੀ ਕਿ ਯਾਰ ਗੁੱਸੇ 'ਚ ਬੋਲਣਾ ਕਿ ਪੰਜਾਬੀਆਂ ਦੇ ਨਾਲ ਨਹੀਂ ਕੋਈ ਖੜਿਆ, ਬਾਹਰ ਵਾਲੇ ਪੰਜਾਬੀਆਂ ਦੇ ਨਾਲ ਨਹੀਂ ਖੜੇ, ਪਰ ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਨੂੰ ਇਸ ਗੱਲ ਦੀ ਅੰਦਰੋਂ ਖੁਸ਼ੀ ਹੋ ਰਹੀ ਹੈ ਕਿ ਪੰਜਾਬੀ ਜਿਹੜੀ ਕਮਿਊਨਿਟੀ ਹੈ ਨਾ, ਜਿਹੜੀ ਸਾਡੀ ਕੌਮ ਹੈ, ਪੰਜਾਬੀ ਕੌਮ ਹੈ, ਇਹਨੂੰ ਕਿਸੇ ਦੀ ਜ਼ਰੂਰਤ ਨਹੀਂ ਹੈ। ਇਹ ਮੇਰਾ ਤਜਰਬਾ ਹੋ ਗਿਆ ਕਿਉਂਕਿ ਪੰਜਾਬੀ ਤਾਂ ਮਤਲਬ ਲੋਕਾਂ ਨੂੰ ਜਾ ਕੇ ਉੱਥੇ ਲੰਗਰ ਲਾਉਂਦੇ ਆ, ਲੋਕਾਂ ਨੂੰ ਜਾ ਕੇ ਸਾਂਭਦੇ ਆ, ਤੇ ਸਾਨੂੰ ਕੌਣ ਸਾਂਭੇਗਾ ਆ ਕੇ? ਸਾਨੂੰ ਤੇ ਤਾਂ ਸਾਂਭਣ ਨਾ, ਅਸੀਂ ਤਾਂ ਗੁੱਸਾ ਕਰੀਏ ਕਿ ਜੇ ਉਹ ਲੋਕ ਸਾਂਭਣ ਜੋਗੇ ਹੋਣ। ਸਾਡੇ ਪੰਜਾਬੀ ਨੇ ਜਿਹੜੇ ਸਾਰੀ ਦੁਨੀਆ ਦੇ ਵਿੱਚ ਕਿਤੇ ਵੀ ਪਹੁੰਚ ਜਾਂਦੇ, ਕੋਈ ਜੰਗ ਹੋਏ, ਕੋਈ ਹੜ੍ਹ ਹੋਏ, ਕੋਈ ਤੂਫਾਨ ਹੋਵੇ, ਕੋਈ ਅੱਗ ਲੱਗ ਜੇ, ਕੋਈ ਸੋਕਾ ਪੈ ਜੇ, ਕੋਈ ਭੁੱਖਮਰੀ ਹੋ ਜੇ, ਉੱਥੇ ਪੰਜਾਬੀ ਜਾ ਕੇ ਆਪਣੀ ਸੇਵਾ ਨਿਭਾਉਂਦੇ ਆ, ਆਪਣਾ ਫਰਜ਼ ਨਿਭਾਉਂਦੇ ਆ। ਸੋ ਉੱਦਾਂ ਹੀ ਪੰਜਾਬੀਆਂ ਨੇ ਕੱਲ੍ਹ ਦਾ ਕੀਤਾ ਕਿ ਅਸੀਂ ਕੱਲ੍ਹ ਜਿਵੇਂ ਮੈਂ ਕਿਹਾ ਸੀ ਕਿ ਬੋਟਸ ਦੀ ਜ਼ਰੂਰਤ ਹੈ, ਅੱਜ ਮਤਲਬ ਬੋਟਸ ਦਾ ਲੰਗਰ ਲਾਤਾ ਲੋਕਾਂ ਨੇ, ਸਾਰਿਆਂ ਨੇ, ਮਤਲਬ ਹਰ ਬੰਦੇ ਨੇ ਆਪਣੀ ਆਪਣੀ ਜਿਹੜੀ ਸੇਵਾ ਨਿਭਾਈ ਹੈ। ਸਭ ਤੋਂ ਜ਼ਿਆਦਾ ਮੈਂ ਧੰਨਵਾਦ ਕਰਾਂਗਾ, ਸਭ ਤੋਂ ਪਹਿਲਾਂ ਕੱਲ੍ਹ ਮੈਂ ਗੱਲ ਕੀਤੀ ਜਸਪਿੰਦਰ ਨਰੂਲਾ ਜੀ ਹੋਣਾ ਨਾਲ, ਮੈਂ ਕਿਹਾ ਕਿ ਕਹਿੰਦੇ ਵੀ ਦੱਸੋ ਕੋਈ ਸੇਵਾ, ਮੈਂ ਕਿਹਾ ਬੋਟਸ ਦਾ ਇੰਤਜ਼ਾਮ ਕਰੋ, ਬੋਟਸ ਲੈ ਕੇ ਦਿਓ ਜਾਂ ਇੰਤਜ਼ਾਮ ਕਰੋ। ਉਹਨਾਂ ਨੇ ਸਾਡੇ ਵਾਸਤੇ ਸਭ ਤੋਂ ਜ਼ਿਆਦਾ ਛੇ ਬੋਟਸ ਜਿਹੜੀਆਂ ਉਹ ਉਹਦਾ ਇੰਤਜ਼ਾਮ ਕੀਤਾ। ਕਰਨ ਔਜਲਾ ਉਹਨਾਂ ਨੇ ਇੱਕ ਦੋ ਬੋਟਸ ਜਿਹੜੀਆਂ ਉੱਥੇ ਭੇਜ ਦਿੱਤੀਆਂ। Then Harbhajan ਭਾਜੀ ਉਹਨਾਂ ਦੇ, ਹਰਭਜਨ ਮਾਨ ਸਾਹਿਬ, ਅਜੇ ਕਿ ਉਹ ਵਿਚਾਰੇ ਬਿਮਾਰ ਨੇ, ਹੁਣ ਠੀਕ ਹੋ ਰਹੇ ਨੇ, ਤੇ ਉਹਨਾਂ ਦਾ ਬਾਰ-ਬਾਰ ਮੈਨੂੰ ਉਹਨਾਂ ਦੇ ਅੰਦਰ ਕੁਝ ਹੋ ਰਿਹਾ ਕਿ ਯਾਰ ਮੈਂ ਕਿਉਂ ਨਹੀਂ ਉੱਥੇ ਜਾ ਰਿਹਾ ਜਾਂ ਮੈਂ ਕਿਉਂ ਨਹੀਂ ਸੇਵਾ ਕਰ ਪਾ ਰਿਹਾ, ਉਹਨਾਂ ਦਾ ਬਾਰ-ਬਾਰ ਫੋਨ ਆ ਰਿਹਾ। ਸੋ ਅੱਜ ਸਾਰਾ ਦਿਨ ਮੈਂ ਕੱਲ੍ਹ ਤੇ ਮੈਂ ਕਹਿ ਰਿਹਾ ਸੀ ਕਿ ਮੈਂ ਟੈਲੀਫੋਨ ਐਕਸਚੇਂਜ ਲਾਈ ਹੋਈ, ਅੱਜ ਮੈਂ ਆਪਰੇਟਰ ਦਾ ਕੰਮ ਕੀਤਾ, ਬਹੁਤ ਲੋਕਾਂ ਨੂੰ ਕਨੈਕਟ ਕੀਤਾ, ਬਹੁਤ ਲੋਕਾਂ ਦੇ ਵੱਲ ਬੋਟਸ ਭੇਜੀਆਂ, ਜਿਹੜੀਆਂ ਆਰਮੀ ਨੇ ਵੀ ਬੋਟਸ ਦਿੱਤੀਆਂ, ਜਿਹੜੀਆਂ ਜਸਪਿੰਦਰ ਨਰੂਲਾ ਜੀ ਉਹਨਾਂ ਨੇ ਸਾਨੂੰ ਅਰੇਂਜ ਕਰਕੇ ਦਿੱਤੀਆਂ। ਉਹ ਅਮਰਪ੍ਰੀਤ ਹੁਣੀ ਅਜਨਾਲੇ ਵੱਲ ਜਾ ਕੇ ਤੇ ਸੇਵਾ ਨਿਭਾ ਰਹੇ ਨੇ, ਤੇ ਹੋਰ ਬਹੁਤ ਸਾਰੀਆਂ ਬੋਟਸ ਜਿਹੜੀਆਂ ਸਵੇ ਡਾਕਟਰ ਸਵੈਮਾਨ ਸਿੰਘ ਜੀ ਜਿਹੜੇ ਨੇ, ਉਹਨਾਂ ਨੇ ਅੱਜ ਦੋ ਬੋਟਸ ਆਰਡਰ ਕਰ ਦਿੱਤੀਆਂ। ਹੋਰ ਸਾਡੇ ਇੱਕ ਬੰਬਈ ਤੋਂ ਬਹੁਤ ਇਕਬਾਲ ਸਿੰਘ ਜੀ ਨੇ, ਉਹਨਾਂ ਦਾ ਫੋਨ ਆਇਆ ਕਿ ਮੈਂ ਸਵੇਰੇ ਇੱਕ ਬੋਟ ਭੇਜ ਰਿਹਾ। ਹੋਰ ਇੱਕ ਭਾਈ ਬਰਾੜ ਸਾਹਿਬ ਨੇ, ਉਹਨਾਂ ਦਾ ਹੁਣੇ ਫੋਨ ਆਇਆ ਕਿ ਅਸੀਂ ਆਪਣੀਆਂ ਬੋਟਸ ਜਿਹੜੀਆਂ ਉਹ ਆਰਡਰ ਕਰ ਲੈਂਦੇ ਹਾਂ, ਉਹਨਾਂ ਨੂੰ ਅਸੀਂ ਕਨੈਕਟ ਕਰਾਇਆ। ਸੋ ਬੋਟਸ ਦਾ ਸੱਚੀ ਮੁੱਚੀ ਲੰਗਰ ਲੱਗ ਗਿਆ ਤੇ ਇਹਦੀ ਜ਼ਿਆਦਾ ਜ਼ਰੂਰਤ ਸੀ ਕਿਉਂਕਿ ਪਾਣੀ ਹੁਣ ਵੱਧਦਾ ਜਾ ਰਿਹਾ, ਕਈਆਂ ਇਲਾਕਿਆਂ ਦੇ ਵਿੱਚ ਪਾਣੀ ਘਟ ਨਹੀਂ ਰਿਹਾ, ਵੱਧ ਰਿਹਾ। ਪਰ ਫਿਰ ਵੀ ਅਸੀਂ ਤਿਆਰ ਬਰ ਤਿਆਰ ਹਾਂ, ਸਾਡੀ ਕੌਮ ਜਿਹੜੀ ਆ ਉਹ ਤਿਆਰ ਬਰ ਤਿਆਰ ਹੈ, ਉਹਦਾ ਡਟ ਕੇ ਮੁਕਾਬਲਾ ਕਰਨ ਨੂੰ ਕੋਈ ਵੀ ਐਸੀ ਔਕੜ ਨਹੀਂ ਹੈ। ਸਾਰੀ ਸਾਰੇ ਲੋਕ ਚੜ੍ਹਦੀ ਕਲਾ ਵਿੱਚ ਨੇ। ਤੇ ਹੋਰ ਤੁਹਾਨੂੰ ਦੱਸੀਏ ਕਿ ਜਿੱਦਾਂ ਅਜਨਾਲੇ ਅਸੀਂ ਸਾਰਾ ਔਜਲਾ ਸਾਹਿਬ ਉਹਨਾਂ ਨੇ ਤੇ ਬਾਕੀ ਸਾਰੇ ਲੋਕਾਂ ਨੇ ਇੰਤਜ਼ਾਮ ਕੀਤਾ ਸੀ ਚਾਰੇ ਦਾ, ਪਾਣੀ ਦਾ, ਰਾਸ਼ਨ ਦਾ। ਇੱਦਾਂ ਹੀ ਹੁਣ ਅੱਜ ਤੋਂ ਕੈਂਪ ਜਿਹੜੇ ਆ ਉਹ ਗੁਰਦਾਸਪੁਰ ਤੇ ਦੀਨਾਨਗਰ ਜਾ ਰਹੇ ਨੇ। ਜਿਹੜੇ ਜਿਹੜੇ ਵੀ ਸੁਣ ਰਹੇ ਨੇ, ਜਿਹੜੇ ਜਿਹੜੇ ਵੀ ਲੋਕ ਕਨੈਕਟ ਕਰ ਰਹੇ ਨੇ, ਅੱਜ ਸਵੇਰ ਦਾ ਬਹੁਤ ਲੋਕਾਂ ਨਾਲ ਅਸੀਂ ਕਨੈਕਟ ਕੀਤਾ, ਉਧਰ ਝਬਕਰਾ ਮਰਾੜਾ ਵੱਲ ਵੀ ਤੇ ਕਲਾਨੌਰ ਵੱਲ ਵੀ, ਡੇਰਾ ਬਾਬਾ ਨਾਨਕ ਵੀ, ਫਿਰ ਫਾਜ਼ਿਲਕਾ ਵੱਲ ਵੀ ਕੁਝ ਲੋਕ ਫਸੇ ਹੋਏ ਸੀ, ਉਹਨਾਂ ਨੂੰ ਵੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਉਹਨਾਂ ਨੂੰ ਕਢਾ ਸਕੀਏ। ਤੇ ਕੱਲ੍ਹ ਤੱਕ ਪੂਰਾ ਸਾਡੇ ਕੋਲ ਚਾਰਾ ਵੀ ਹੋ ਜਾਏਗਾ। ਕੱਲ੍ਹ ਗੁਰਦਾਸਪੁਰ ਇੱਕ ਕੈਂਪ ਲਾ ਦਾਂਗੇ ਅਸੀਂ, ਤੁਹਾਨੂੰ ਨੰਬਰ ਦੇ ਦਾਂਗੇ। ਮੈਂ ਕੋਸ਼ਿਸ਼ ਕਰ ਰਿਹਾ ਕਿ ਆਪਣੇ ਪਿੰਡ ਅਸੀਂ ਉਹ ਉਹ ਜਿਹੜਾ ਚਾਰੇ ਦੀਆਂ ਜਿਹੜੀਆਂ ਫੀਡ ਔਰ ਉਹ ਚੋਖਰ ਜਿਹੜਾ ਹੁੰਦਾ ਜਾਂ ਹਰਾ ਚਾਰਾ ਜਿਹੜੇ ਵੀ ਲੋਕ ਲਿਆ ਸਕਦੇ, ਬਹੁਤ ਸਾਰੇ ਲੋਕ ਤੂੜੀ ਵਾਸਤੇ ਕਹਿ ਰਹੇ ਨੇ, ਹਰੇ ਚਾਰੇ ਵਾਸਤੇ ਕਹਿ ਰਹੇ ਨੇ, ਉਹਨਾਂ ਨੂੰ ਅਸੀਂ ਕਨੈਕਟ ਕਰਾ ਰਹੇ ਹਾਂ, ਕਿਸੇ ਨੂੰ ਸੁਲਤਾਨਪੁਰ ਲੋਧੀ ਜਾਂ ਕਿਸੇ ਨੂੰ ਪਠਾਨਕੋਟ ਵੱਲ ਜਾਂ ਹੋਰ ਜਗ੍ਹਾਵਾਂ ਤੇ। ਤੇ ਤੁਹਾਨੂੰ ਕੱਲ੍ਹ ਤੱਕ ਆਲਮੋਸਟ ਆਲਮੋਸਟ ਹੋਰ ਜ਼ਿਆਦਾ ਸੈੱਟ ਮਿਲੇਗਾ ਤੇ ਸਾਰੇ ਲੋਕ ਲੱਗੇ ਹੋਏ ਆ। ਕਿਸ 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 ਦਾ ਨਾਂ ਲਵਾਂ ਕੋਈ ਵੀ, ਤੇ ਬਾਹਰੋਂ ਕਿੰਨੇ ਕੁ ਲੋਕਾਂ ਦੇ ਫੋਨ ਆਏ ਕਿ ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ, ਸਾਨੂੰ ਸੇਵਾ ਦੱਸੋ। ਮਨ ਬੜਾ ਭਰ ਜਾਂਦਾ ਇਸ ਗੱਲ ਤੋਂ ਕਿ ਯਾਰ ਪੰਜਾਬੀ ਇੱਦਾਂ ਖੜੇ ਹੋ ਜਾਂਦੇ ਯਾਰ। ਤੇ ਇਹ ਤੇ ਪੰਜਾਬ ਹੈ, ਇਹ ਤੇ ਉਹਨਾਂ ਦੇ ਸਾਰੇ ਪੰਜਾਬ ਤੇ ਸਾਰੀ ਦੁਨੀਆ ਨੂੰ ਆਪਣੇ ਭਰਾ ਤੇ ਆਪਣੇ ਪੁੱਤ ਤੇ ਆਪਣੇ ਪਿਓ ਸਮਝਦਾ, ਤੇ ਹੁਣ ਤੇ ਪੰਜਾਬ ਦੇ ਉੱਤੇ ਔਕੜ ਹੈ ਤੇ ਸਾਰੀ ਦੁਨੀਆ, ਸਾਰੇ ਲੋਕ ਜਿਹੜੇ ਇਮੋਸ਼ਨਲ ਹੋ ਹੋ ਕੇ ਫੋਨ ਕਰ ਰਹੇ, ਜਿਹੜੇ ਕੋਈ ਕਈ ਲੋਕ ਟਰੱਕ ਡਰਾਈਵਰਸ ਨੇ ਕੋਈ, ਔਰ ਮੈਂ ਹੋਰ ਦੱਸਾਂ ਹਿਮਾਚਲ ਤੋਂ, ਜੰਮੂ ਤੋਂ, ਇੱਧਰ ਉੱਧਰੋਂ ਸਾਰੇ ਥਾਵਾਂ ਤੋਂ ਫੋਨ ਆ ਰਹੇ। ਅੱਜ ਇੱਕ ਵੀਰ ਨੇ ਸਾਨੂੰ ਤਰਪਾਲਾਂ ਜਿਹੜੀਆਂ ਟੈਂਟਸ ਨੇ ਉਹ ਭੇਜ ਰਹੇ ਔਰ ਤਰਪਾਲਾਂ ਭੇਜ ਰਹੇ। ਇੱਕ ਹੋਰ ਵੀਰ ਨੇ ਗੋਬਿੰਦਗੜ੍ਹ ਤੋਂ ਗਲੋਬਲ ਇੰਟਰਪ੍ਰਾਈਜ਼ਸ, ਉਹਨਾਂ ਨਾਲ ਮੇਰੀ ਹੁਣੇ ਗੱਲ ਹੋ ਰਹੀ ਹੈ, ਉਹ ਕੱਲ੍ਹ ਤਰਪਾਲਾਂ ਅਸੀਂ ਅਰੇਂਜ ਕਰ ਦਾਂਗੇ ਸਾਰੇ ਪਾਸੇ। ਤੇ ਕੋਈ ਘਬਰਾਉਣ ਦੀ ਜ਼ਰੂਰਤ ਨਹੀਂ, ਪੰਜਾਬੀ, ਪੰਜਾਬ, ਪੰਜਾਬੀਅਤ ਜ਼ਿੰਦਾਬਾਦ ਹੈ। ਸੱਚੇ ਪਾਤਸ਼ਾਹ ਦੀ ਸਾਡੇ ਉੱਤੇ ਕਿਰਪਾ ਆ।
ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਸਾਡੇ ਨਾਲ ਨੇ, ਗੁਰੂ ਨਾਨਕ ਸਾਡੇ ਨਾਲ ਹੈ, ਗੁਰੂ ਅਰਜਨ ਦੇਵ ਮਹਾਰਾਜ ਸਾਡੇ ਨਾਲ ਨੇ, ਗੁਰੂ ਗ੍ਰੰਥ ਸਾਹਿਬ ਸਾਡੇ ਨਾਲ ਹੈ, ਤੇ ਸਾਨੂੰ ਕਿਸੇ
ਸੋ ਦੋਸਤੋ, POSU-NAMA ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਜੁੜੇ ਰਹੋ POSU-NAMA ਚੈਨਲ ਦੇ ਨਾਲ। ਮੈਨੂੰ ਆਪਣੇ ਦੋਸਤ ਸੋਮ ਸਹੋਤਾ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ।